ਜਿੱਥੇ ਇੱਕ ਪਾਸੇ ਤਰਸੇਮ ਸਿੰਘ ਵੱਲੋਂ ਇਹ ਫੈਸਲਾ ਸੁਣਾਇਆ ਗਿਆ ਹੈ ਕਿ ਇੱਕ ਨਵੀਂ ਪਾਰਟੀ ਜਿਹੜੀ ਹੈ ਉਹ ਬਣਾਈ ਜਾਵੇਗੀ, ਉੱਥੇ ਦੂਜੇ ਪਾਸੇ ਭਾਈ amritpalsingh ਦੇ ਵੱਲੋਂ ਵੀ ਕਥਿਤ ਤੌਰ ਦੇ ਉੱਤੇ ਇੱਕ ਟਵੀਟ ਸਾਂਝਾ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਜਿਹੜਾ ਟਵੀਟ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਿਹਾ, ਜਿਸ ਦੇ ਵਿੱਚ ਭਾਈ amritpalsingh ਦੇ ਪੇਜ ਤੋਂ ਉਹ ਜਾਣਕਾਰੀ ਸਾਂਝੀ ਕੀਤੀ ਗਈ ਹੈ, ਉਸ ਟਵੀਟ ਨੂੰ ਭਾਈ amritpalsingh ਦੇ ਕਹਿਣ ਤੇ ਸਾਂਝਾ ਕੀਤਾ ਗਿਆ, ਗੱਲਾਂ ਸਾਹਮਣੇ ਆ ਰਹੀਆਂ ਨੇ ਔਰ ਇੱਥੋਂ ਤੱਕ ਕਿਹਾ ਗਿਆ ਕਿ ਉਸ ਟਵੀਟ ਦੇ ਵਿੱਚ ਸੱਦਾ ਭਾਈ amritpalsingh ਨੇ ਕਥਿਤ ਤੌਰ ਦੇ ਉੱਤੇ ਇਨਡਾਇਰੈਕਟਲੀ ਦੇ ਦਿੱਤਾ ਹੈ। ਔਰ ਇਹ ਸੱਦਾ ਕਿਹਨੂੰ ਦਿੱਤਾ ਗਿਆ, ਇਹ ਹੈਰਾਨੀ ਦੀ ਗੱਲ ਹੈ, ਕਿਉਂਕਿ ਇਸ ਟਵੀਟ ਦੇ ਵਿੱਚ ਜਿੱਥੇ ਪੁਰਾਣੀਆਂ ਪਾਰਟੀਆਂ ਦੀ ਕਾਰਗੁਜ਼ਾਰੀ ਉੱਤੇ ਸਵਾਲ ਚੁੱਕਿਆ ਗਿਆ, ਜਿੱਥੇ akalidal ਦਾ ਜ਼ਿਕਰ ਇਨਡਾਇਰੈਕਟਲੀ ਹੁੰਦਾ ਨਜ਼ਰ ਆਉਂਦਾ, ਉੱਥੇ ਦੂਜੇ ਪਾਸੇ ਸੱਦੇ ਜਿਹੜੇ ਨੇ ਉਹ ਵੀ ਦਿੱਤੇ ਜਾ ਰਹੇ ਨੇ। ਇਨਡਾਇਰੈਕਟਲੀ ਕਿਹਾ ਜਾ ਰਿਹਾ ਹੈ ਕਿ ਸੰਘਰਸ਼ ਕਰਨ ਵਾਲੇ ਜਿਹੜੇ ਲੀਡਰ ਨੇ ਉਹਨਾਂ ਨੂੰ ਵੀ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ। ਇੱਦਾਂ ਦਾ ਕੁਝ ਜਿਹੜਾ ਨੈਰੇਟਿਵ ਹੈ ਉਹ ਇਸ ਵਿੱਚ ਸਾਹਮਣੇ ਆ ਰਿਹਾ, ਜਿਸ ਤੋਂ ਬਾਅਦ ਸਾਫ਼ ਇੱਦਾਂ ਜ਼ਾਹਿਰ ਹੋ ਰਿਹਾ ਕਿ ਸ਼ਾਇਦ ਇੱਥੇ ਜ਼ਿਕਰ ਹੋ ਰਿਹਾ ਹੈ ਬਾਗੀ ਧੜੇ ਦਾ, ਕਿਉਂਕਿ ਇੱਕ ਪਾਸੇ ਬਾਗੀ ਧੜਾ ਜਿਹੜਾ ਐਕਟਿਵ ਹੈ, ਉਹਦੇ ਵਿੱਚ ਵੀ ਖਾਸ ਕਰਕੇ ਜਿਹੜੀ ਸੁਧਾਰ ਲਹਿਰ ਚੱਲਦੀ ਪਈ ਹੈ ਉਹ ਐਕਟਿਵ ਹੈ ਔਰ ਉਸ ਸੁਧਾਰ ਲਹਿਰ ਦੇ ਕੁਝ ਲੀਡਰ ਭਾਈ amritpalsingh ਦੇ ਨਾਲ ਸੰਬੰਧਿਤ ਜਿਹੜੇ ਲੋਕ ਨੇ ਉਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਨਜ਼ਰ ਵੀ ਆ ਚੁੱਕੇ ਨੇ। ਜ਼ਾਹਿਰ ਤੌਰ ਦੇ ਉੱਤੇ ਲਿੰਕ ਇਹ ਕੜੀ ਜਿਹੜੀ ਹੈ ਉਹ ਜੁੜ ਸਕਦੀ ਹੈ। ਭਾਈ amritpalsingh ਦਾ ਜ਼ਿਕਰ ਕਰੀਏ ਤਾਂ ਭਾਈ amritpalsingh ਫਿਲਹਾਲ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ। ਉੱਥੇ ਦੂਜੇ ਪਾਸੇ amritpalsingh ਦੇ ਪਿਤਾ ਤਰਸੇਮ ਸਿੰਘ ਦੇ ਵੱਲੋਂ ਵਾਰਿਸ ਪੰਜਾਬ ਦੇ ਜਥੇਬੰਦੀ ਦੇ 4 ਸਾਲ ਪੂਰੇ ਹੋਣ ਤੋਂ ਇਹ ਫੈਸਲਾ ਸੁਣਾਇਆ ਗਿਆ ਕਿ ਇਸ ਨੂੰ ਇੱਕ ਪਾਰਟੀ ਦਾ ਰੂਪ ਦਿੱਤਾ ਜਾਵੇਗਾ। ਹਾਲੇ ਤੱਕ ਉਹ ਨਾਮ ਸਾਹਮਣੇ ਨਹੀਂ ਆ ਸਕਿਆ ਕਿਸ ਨਾਂ ਦੇ ਉੱਤੇ ਪਾਰਟੀ ਬਣਾਈ ਜਾਵੇਗੀ, ਪਰ ਤਾਂ ਵੀ ਇਸ ਮਾਮਲੇ ਸੰਬੰਧੀ ਭਾਈ amritpalsingh ਵੱਲੋਂ ਕਥਿਤ ਤੌਰ ਤੇ ਭਾਈ amritpalsingh ਵੱਲੋਂ ਇੱਕ ਟਵੀਟ ਜਿਹੜਾ ਉਹ ਸਾਹਮਣੇ ਆ ਗਿਆ, ਜਿਸ ਟਵੀਟ ਦੇ ਵਿੱਚ ਬੜੀਆਂ ਗੱਲਾਂ ਭਾਈ amritpalsingh ਵੱਲੋਂ ਕਥਿਤ ਤੌਰ ਦੇ ਉੱਤੇ ਕੀਤੀਆਂ ਗਈਆਂ। ਹਾਲਾਂਕਿ ਇਹ ਸਿੱਧਾ ਨਹੀਂ ਕਿਹਾ ਜਾ ਸਕਦਾ ਕਿ ਭਾਈ amritpalsingh ਨੇ ਇਹ ਟਵੀਟ ਲਿਖਿਆ, ਕਿਉਂਕਿ ਉਹ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ ਔਰ ਪ੍ਰਸ਼ਾਸਨਿਕ ਪੱਧਰ ਤੇ ਜਦੋਂ ਗੱਲ ਕਰੀਏ ਤਾਂ ਜੇਲ੍ਹਾਂ ਦੇ ਅੰਦਰ ਇਸ ਤਰ੍ਹਾਂ ਫੋਨ ਨਹੀਂ ਮੁਹੱਈਆ ਕਰਾਏ ਜਾਂਦੇ, ਮੋਬਾਈਲ ਫੋਨ ਜਾਂ ਇੰਟਰਨੈਟ ਸੇਵਾਵਾਂ ਨਹੀਂ ਮੁਹੱਈਆ ਕਰਾਈਆਂ ਜਾਂਦੀਆਂ। ਹਾਲਾਂਕਿ ਅੰਦਰ ਖਾਤੇ ਕੀ ਕੁਝ ਚੱਲਦਾ ਹੋਵੇ ਇੱਕ ਅਲੱਗਾ ਟੌਪਿਕ ਹੈ, ਇਹ ਇੱਕ ਵਿਵਾਦਾਂ ਦਾ ਵਿਸ਼ਾ ਵੀ ਬਣ ਜਾਂਦਾ ਹੈ, ਪਰ ਇਸ ਦੇ ਬਾਵਜੂਦ ਜੇ ਵੇਖਿਆ ਜਾਵੇ ਇਸ ਟਵੀਟ ਵੱਲ ਤਾਂ ਜ਼ਾਹਿਰ ਤੌਰ ਤੇ ਸਮਝਿਆ ਜਾਂਦਾ ਔਰ ਜੋ ਖਬਰਾਂ ਵੀ ਸਾਹਮਣੇ ਆ ਰਹੀਆਂ, ਜੋ ਗੱਲਾਂ ਸਾਹਮਣੇ ਆ ਰਹੀਆਂ, ਉਸ ਮੁਤਾਬਕ ਭਾਈ amritpalsingh ਦੇ ਕਹਿਣ ਉੱਤੇ ਇਹ ਟਵੀਟ ਜਿਹੜਾ ਆ ਉਹ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਕੀਤਾ ਗਿਆ। ਖੈਰ, ਇਸ ਮਾਮਲੇ ਨੂੰ ਲੈ ਕੇ ਭਾਈ amritpalsingh ਵੱਲੋਂ ਜੇ ਕਹੀਏ ਕਥਿਤ ਤੌਰ ਦੇ ਉੱਤੇ ਤਾਂ ਇਸ ਦੇ ਵਿੱਚ ਵੱਡੀਆਂ ਗੱਲਾਂ ਕਹਿ ਦਿੱਤੀਆਂ ਗਈਆਂ ਨੇ, ਇਸ ਦੇ ਵਿੱਚ ਵੱਡੇ ਸੱਦੇ ਦੇ ਦਿੱਤੇ ਗਏ ਨੇ। ਹੁਣ ਦੇਖਣ ਵਾਲੀ ਗੱਲ ਹੈ ਕਿ ਕੀ ਅਸਲ ਦੇ ਵਿੱਚ ਉਹ ਸੰਘਰਸ਼ ਕਰਨ ਵਾਲੇ ਲੀਡਰ ਹੋਰ ਕੋਈ ਨਹੀਂ ਸਗੋਂ akalidal ਦੇ ਕੁਝ ਉਹ ਲੀਡਰ ਨੇ ਜਿਹੜੇ ਬਾਗੀ ਹੋ ਚੁੱਕੇ ਨੇ, ਜਾਂ ਫਿਰ ਕਿ ਕਿਸੇ ਹੋਰ ਵੱਲ ਨੂੰ ਸੱਦਾ ਜਿਹੜਾ ਉਹ ਘੱਲਿਆ ਜਾ ਰਿਹਾ ਹੈ। ਦਰਅਸਲ ਇਹ ਪਾਰਟੀ ਦਾ ਉਭਾਰ ਕਿਵੇਂ ਹੋਏਗਾ, ਪਾਰਟੀ ਦੀ ਮੌਜੂਦਾ ਸਥਿਤੀ ਕਿਵੇਂ ਹੋਵੇਗੀ ਔਰ akalidal ਵਾਸਤੇ ਕਿੱਦਾਂ ਇਹ ਘਾਤਕ ਸਾਬਿਤ ਹੋ ਸਕਦਾ ਹੈ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡਾ ਵਿਸ਼ਾ। ਔਰ ਨਾਲ ਦੀ ਨਾਲ ਹੀ ਇਸ ਸੰਬੰਧੀ ਜੋ ਚਰਚਾਵਾਂ ਚੱਲਦੀਆਂ ਪਈਆਂ ਉਹਨਾਂ ਦੇ ਵਿੱਚ ਭਾਈ amritpalsingh ਕਿੱਦਾਂ ਸਿਆਸੀ ਪਾਰਟੀ ਦੇ ਤੌਰ ਤੇ ਫਿੱਟ ਹੋ ਰਹੇ ਨੇ, ਕਿਉਂਕਿ ਜਦੋਂ ਇਲੈਕਸ਼ਨ ਲੜੀ ਗਈ ਸੀ ਉਦੋਂ ਨਿਰੋਲ ਆਪਣੇ ਪੱਧਰ ਦੇ ਉੱਤੇ ਇੱਕ ਆਜ਼ਾਦ ਉਮੀਦਵਾਰ ਦੇ ਤੌਰ ਤੇ ਇਲੈਕਸ਼ਨ ਲੜੀ ਗਈ ਸੀ, ਪਰ ਹੁਣ ਉਹ ਇੱਕ ਸਿਆਸੀ ਪਾਰਟੀ ਦਾ ਰੂਪ ਲੈਂਦੀ ਜਾ ਰਹੀ ਹੈ, ਉਹ ਜਿੱਤ ਇੱਕ ਸਿਆਸੀ ਪਾਰਟੀ ਦਾ ਰੂਪ ਲੈਂਦੀ ਜਾ ਰਹੀ ਹੈ ਔਰ ਹੁਣ ਇਹ ਸਿਆਸੀ ਪਾਰਟੀ ਬਣ ਸਕਦੀ ਹੈ। ਕਿਆਸਰਾਈਆਂ ਜਤਾਈਆਂ ਜਾ ਰਹੀਆਂ ਕਿ ਸ਼ਾਇਦ ਜ਼ਿਮਨੀ ਚੋਣਾਂ ਤੋਂ ਠੀਕ ਪਹਿਲਾਂ ਇਹ ਸਿਆਸੀ ਪਾਰਟੀ ਹੋਂਦ ਦੇ ਵਿੱਚ ਆ ਜਾਵੇ। ਖੈਰ, ਕੀ ਕੁਝ ਹੁੰਦਾ ਕੀ ਨਹੀਂ ਹੁੰਦਾ, ਇਹ ਸਮੇਂ ਦੀ ਗੱਲ ਹੈ। ਫਿਲਹਾਲ ਭਾਈ ਅੰਮ੍ਰਿਤਪਾਲ ਸਿੰਘ ਦਾ ਉਹ ਟਵੀਟ ਚਰਚਾ ਦਾ ਵਿਸ਼ਾ ਬਣਿਆ ਹੋਇਆ, ਕੀ ਕੁਝ ਬਣਦਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।